ਤਸਵੀਰਾਂ Sangrur ਦੇ ਭਵਾਨੀਗੜ੍ਹ 'ਚ ਪੈਂਦੇ ਪਿੰਡ ਸੰਘੇੜੀ ਦੀਆਂ ਨੇ, ਜਿੱਥੇ ਜ਼ਮੀਨੀ ਵਿਵਾਦ ਦੇ ਚਲਦਿਆਂ ਪੁਲਿਸ ਨੇ ਪਿੰਡ ਵਾਸੀਆਂ ਤੇ ਲਾਠੀਚਾਰਜ ਕੀਤਾ। ਪੁਲਿਸ ਨੇ ਡੰਡੇ ਵਰ੍ਹਾ ਕੇ ਲੋਕਾਂ ਨੂੰ ਜ਼ਮੀਨ ਤੋਂ ਖਦੇੜਿਆ ਤੇ ਕੁਝ ਨੂੰ ਹਿਰਾਸਤ 'ਚ ਵੀ ਲਿਆ ਗਿਆ। ਮਾਮਲਾ ਐਤਵਾਰ ਸ਼ਾਮ ਦਾ ਹੈ। ਦਰਅਸਲ ਪਿੰਡ ਵਾਸੀਆਂ ਤੇ ਜ਼ਮੀਨ ਦੇ ਮਾਲਕ ਵਿਚਕਾਰ ਵਿਵਾਦ ਚੱਲ ਰਿਹਾ ਹੈ। ਪਿੰਡ ਵਾਸੀ ਧਾਰਮਿਕ ਸਥਾਨ ਦੀ ਜ਼ਮੀਨ ਦੱਸ ਕੇ ਇਸ ਨੂੰ ਪਿੰਡ ਦੀ ਸਾਂਝੀ ਜ਼ਮੀਨ ਹੋਣ ਦਾ ਦਾਅਵਾ ਕਰਦੇ ਨੇ। ਉਹਨਾਂ ਮੁਤਾਬਕ ਇਸ ਜ਼ਮੀਨ ਤੇ ਕਬਜ਼ਾ ਛੱਡਣ ਬਾਰੇ ਉਹਨਾਂ ਨੂੰ ਹਾਈ ਕੋਰਟ ਤੋਂ ਸਟੇ ਮਿਲਿਆ ਹੋਇਆ ਹੈ, ਜਦਕਿ ਦੂਜੀ ਧਿਰ ਮਨਜੀਤ ਸਿੰਘ ਮੁਤਾਬਕ ਉਹ ਹਾਈ ਕੋਰਟ ਦੇ ਹੁਕਮਾਂ ਤੇ ਹੀ ਜ਼ਮੀਨ ਤੋਂ ਕਬਜ਼ਾ ਛੁਡਵਾਉਣ ਆਏ। ਪਿੰਡ ਵਾਸੀਆਂ ਨੇ ਵੀ ਇਲਜ਼ਾਮ ਲਾਇਆ ਕਿ ਮਨਜੀਤ ਸਿੰਘ ਦੀ ਧਿਰ ਵੱਲੋਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ 'ਚ ਗਿਆਰਾਂ ਲੋਕ ਜ਼ਖਮੀ ਹੋਏ।
ਅੱਜ ਸਵੇਰੇ ਇੱਥੇ ਪਾਠ ਕਰ ਰਹੀ ਸੀ ਸੰਗਤ, ਤੇ ਜਦੋਂ ਉਹ ਇਹ ਸਾਡੇ ਧਰਮਸ਼ਾਲਾ ਦੀ ਜਗ੍ਹਾ ਤੇਰਾਂ ਜਿਹੜਾ ਮਰਲੇ ਤੇ ਜਗ੍ਹਾ ਹੈਗੀ, ਇੱਥੇ ਜਦੋਂ ਬੈਠੀ ਸੰਗਤ ਪਾਠ ਕਰ ਰਹੀ ਸੀਗੀ ਤਾਂ ਉਹਨਾਂ ਨੇ ਪਿੱਛੋਂ ਆ ਕੇ ਹਮਲਾ ਕਰਤਾ ਤੇ ਗੋਲੀਆਂ ਚਲਾਤੀਆਂ। ਤੇ ਜਦੋਂ ਇਹ ਸਾਨੂੰ ਪਿੰਡ 'ਚ ਪਤਾ ਲੱਗਿਆ, ਭੱਜ ਨੱਠ ਹੋਈ ਪਿੰਡ 'ਚੋਂ ਵੀ, ਰੇੜੂਏ 'ਚ ਵੀ ਬੋਲਿਆ ਗਿਆ ਵੀ ਭਾਈ ਉੱਥੇ ਸੰਗਤ ਤੇ ਗੋਲੀਆਂ ਚਲਾਈਆਂ ਗਈਆਂ।
ਇੱਕਦਮ ਉਹਨਾਂ ਨੇ ਹਮਲਾ ਆ ਕੇ ਕੀਤਾ, ਬੀਬੀਆਂ ਤੇ ਵੀ ਗਿਆਰਾਂ ਆਦਮੀਆਂ ਦੇ ਗੋਲੀਆਂ ਲੱਗੀਆਂ। ਉਹਨਾਂ ਨੇ ਆਪਦੀ ਗੱਡੀ ਆਪ ਭੰਨ ਲਈ, ਆਪਦਾ ਸਮਾਨ ਵੀ ਬਹੁਤ ਜ਼ਿਆਦਾ ਉਹਨਾਂ ਨੇ ਆਪ ਭੰਨਿਆ। ਅੱਜ ਸਾਡੇ ਕੋਲ ਕੋਈ ਵੀ ਰੋੜਾ ਵਗੈਰਾ ਵੀ ਨਹੀਂ ਸੀ, ਅਸੀਂ ਕੁਝ ਵੀ ਉਹਨਾਂ ਦੇ ਉੱਤੇ ਕੋਈ ਉਹਨਾਂ ਨੇ ਹਥਿਆਰ ਨਹੀਂ ਚਲਾਇਆ। ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਦੂਜੀ ਧਿਰ ਦੀ ਪ੍ਰਤੀਕਿਰਿਆ ਮਾਮਲੇ ਦੇ ਵਿੱਚ ਨਹੀਂ ਮਿਲ ਸਕੀ ਹੈ।